ਪੰਜਾਬ ਦੇ ਵਿੱਚ ਅਫੀਮ ਦੀ ਖੇਤੀ ਦੀ ਇੱਕ ਵਾਰ ਮੁੜ ਤੋਂ ਮੰਗ ਉੱਠੀ ਹੈ। ਦੱਸਦੇ ਕਿ ਵਿਧਾਨ ਸਭਾ ਦੇ ਵਿੱਚ ਪੋਸਤ ਦੀ ਖੇਤੀ ਦੀ ਮੰਗ ਤੇ ਚਰਚਾ ਹੋ ਰਹੀ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਨੇ ਇਹ ਮੁੱਦਾ ਇੱਕ ਵਾਰ ਫਿਰ ਤੋਂ ਜਿਹੜਾ ਵਿਧਾਨ ਸਭਾ ਦੇ ਵਿੱਚ ਚੁੱਕ ਦਿੱਤਾ ਹੈ। ਦੱਸਦੇ ਕਿ ਵਿਧਾਇਕ ਨੇ ਪੰਜਾਬ 'ਚ ਅਫੀਮ ਦੇ ਠੇਕੇ ਖੋਲ੍ਹਣ ਦੀ ਮੰਗ ਵਿਧਾਨ ਸਭਾ 'ਚ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਿੰਥੈਟਿਕ ਨਸ਼ੇ ਨਾਲ ਪੰਜਾਬ ਦੀ ਜਵਾਨੀ ਖਤਮ ਹੁੰਦੀ ਨਜ਼ਰ ਆ ਰਹੀ ਹੈ, ਇਸ ਲਈ ਰਵਾਇਤੀ ਨਸ਼ਿਆਂ ਰਾਹੀਂ ਸਿੰਥੈਟਿਕ ਨਸ਼ਿਆਂ ਨੂੰ ਖਤਮ ਕਰਨਾ ਚਾਹੀਦਾ। ਦੱਸਦੇ ਕਿ ਸਮੇਂ-ਸਮੇਂ ਤੇ ਕਈ ਆਗੂ ਇਸ ਦੀ ਮੰਗ ਕਰ ਚੁੱਕੇ ਨੇ। ਉੱਧਰ ਖੇਤੀ ਮੰਤਰੀ ਨੇ ਵੀ ਇਸ ਮਾਮਲੇ ਉੱਤੇ ਸਪਸ਼ਟੀਕਰਨ ਜਿਹੜਾ ਦੇ ਦਿੱਤਾ ਹੈ। ਦੱਸ ਕਿ ਖੇਤੀ ਮੰਤਰੀ ਨੇ ਆਖਿਆ ਕਿ ਫਿਲਹਾਲ ਪੋਸਤ ਦੀ ਖੇਤੀ ਦਾ ਕੋਈ ਇਰਾਦਾ ਨਹੀਂ ਹੈ, ਸਰਕਾਰ ਇਸ ਬਾਰੇ ਹਜੇ ਕੋਈ ਵਿਚਾਰ ਜਿਹੜਾ ਨਹੀਂ ਕਰ ਰਹੀ ਹੈ।
ਪੰਜਾਬ ਵਿੱਚ ਪੋਸਤ ਦੀ ਖੇਤੀ ਕਰਨ ਵਿੱਚ ਕਰਨ ਦਾ ਵਿਚਾਰ ਰੱਖਦੀ ਹੈ? ਜੇਕਰ ਰੱਖਦੀ ਹੈ ਤੇ ਕਦੋਂ ਤੱਕ?
ਵਾਹ ਬਈ ਵਾਹ, ਕੀ ਬਾਤ ਹੈ। ਸਰਦਾਰ ਹਰਮੀਤ ਸਿੰਘ ਖੁੱਡੀਆਂ, ਨਾ ਆਪਣਾ ਗੁਰਮੀਤ ਸਿੰਘ ਖੁੱਡੀਆਂ ਜੀ, ਖੇਤੀਬਾੜੀ ਮੰਤਰੀ ਜਵਾਬ ਦੇਣਗੇ।
ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮਾਨਯੋਗ ਮੈਂਬਰ ਸਾਹਿਬ ਨੇ
ਅੱਛਾ, ਮੈਨੂੰ ਇੱਕ ਗੱਲ ਦੱਸਿਓ, ਇੱਕ ਇੱਕ ਮਿੰਟ ਤੁਹਾਨੂੰ ਇੰਟਰਪਟ ਕਰਦਾ। ਇਹ ਪਹਿਲਾਂ ਪੰਜਾਬ ਦੇ ਵਿੱਚ ਅਫੀਮ ਦੇ ਠੇਕੇ ਹੁੰਦੇ ਸੀ, ਇਹ ਪਤਾ ਕਰਕੇ ਦੱਸਿਓ ਜਾਂ ਕੱਲ ਨੂੰ ਦੱਸ ਦਿਓ ਟਾਈਮ ਮਿਲਿਆ ਤੁਹਾਨੂੰ, ਜਾਂ ਬਾਅਦ ਚ ਮੈਨੂੰ ਕਨਵੇ ਕਰ ਦਿਓ ਵੀ ਇਹ ਬੰਦ ਕਿਉਂ ਕੀਤੇ ਗਏ ਸੀ, ਕਿਹੜੇ ਕਾਰਨ ਤੇ ਕੀਤੇ ਗਏ ਸੀ। ਜੀ ਕੰਟੀਨਿਊ ਕਰੋ ਜੀ।
ਮਾਨਯੋਗ ਸਪੀਕਰ ਸਾਹਿਬ, ਮਾਨਯੋਗ ਮੈਂਬਰ ਸਾਹਿਬ ਨੇ ਇੱਕ ਸਵਾਲ ਕੀਤਾ ਤੇ ਜਿਹਦੇ ਨਾਲ ਮੇਰਾ ਖਿਆਲ ਸਾਰਿਆਂ ਦੇ ਹੀ ਚਿਹਰੇ ਖਿੜ ਗਏ ਆ, ਤੇ ਮੈਂ ਵੀ ਉਸ ਉਮਰ ਵੱਲ ਚੱਲਿਆ ਜਾ ਰਿਹਾ ਜਿੱਥੇ ਸ਼ਾਇਦ ਲੋੜ ਪੈ ਜਾਂਦੀ ਹੈ। ਤੇ ਵੈਸੇ ਸਵਾਲ ਮੁਤਾਬਕ ਜਿਹੜਾ ਇਹਦਾ ਜਵਾਬ ਆ ਜੀ ਕਿ ਸਰਕਾਰ ਕੋਲੇ ਅਜੇ ਇਹੋ ਜਿਹੀ ਕੋਈ ਇਰਾਦਾ ਨਹੀਂ ਰੱਖਦੀ ਕਿ ਕਿਉਂਕਿ ਇਹ ਵੀ ਇੱਕ ਨਸ਼ਾ ਹੈ, ਇਸ ਲਈ ਸਰਕਾਰ ਦਾ ਕੋਈ ਇਰਾਦਾ ਨਹੀਂ।
ਠੀਕ ਹੈ, thank you. Harmeet ਜੀ।
ਮੈਂ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦਾ, ਆਈ ਵੀ ਐਫ ਸੈਂਟਰ ਇਸੇ ਡਰੱਗ ਨਸ਼ੇ ਕਰਕੇ, ਸਮੈਕ, ਗੋਲੀਆਂ, ਜਿਹੜੇ ਇਹ ਨਸ਼ੇ ਆ, ਇਹਨਾਂ ਨੇ ਪੰਜਾਬ ਦੀ ਜਵਾਨੀ ਖਤਮ ਕਰਤੀ। ਦੋ ਹਜ਼ਾਰ ਸੱਤ ਤੋਂ ਪਹਿਲੋਂ ਵੀ ਥੋੜਾ ਜਿਹਾ ਇਹ ਆਉਣਾ ਸ਼ੁਰੂ ਹੋਇਆ ਪੰਜਾਬ 'ਚ। ਅੱਜ ਆਹ ਹਾਲਾਤ ਹੋ ਗਿਆ ਵੀ ਸਾਨੂੰ ਇਹ ਜਿਹੜੇ ਸੈਂਟਰ ਇੱਕ ਸੌ ਛੱਤੀ ਸੈਂਟਰ ਖੁੱਲ ਗਏ ਪੰਜਾਬ ਦੇ ਵਿੱਚ, ਇਹਦਾ ਇੱਕੋ ਕਾਰਨ ਹੈ, ਜਿਹੜੇ ਪਹਿਲੋਂ ਨਸ਼ਾ ਕਰਦੇ ਸੀ ਲੋਕ ਪੁਰਾਣੇ, ਉਹ ਆਪਣਾ ਘਰੇਲੂ ਕੰਮ ਵੀ ਕਰਦੇ ਸੀ, ਖੇਤੀਆਂ ਵੀ ਕਰਦੇ ਸੀ। ਅੱਜ ਉਹਨਾਂ ਦੇ ਪਿੱਛੇ ਕੋਈ ਵੀ ਬੰਦਾ ਇੱਕ ਨਹੀਂ ਕਹਿ ਸਕਦਾ ਵੀ ਮੇਰਾ ਬੰਦਾ ਭੁੱਕੀ ਖਾ ਕੇ ਮਰ ਗਿਆ ਜਾਂ ਅਫੀਮ ਖਾ ਕੇ ਮਰ ਗਿਆ। ਅੱਜ ਮੈਂ ਛੋਟ ਪਿੱਛੇ ਨਾ ਜ਼ਿਆਦਾ ਜਾਂਦਾ ਹੋਇਆ, ਦੋ ਹਜ਼ਾਰ ਵੀਹ ਤੋਂ ਲੈ ਕੇ ਇਕੱਤੀ ਮਾਰਚ ਦੋ ਹਜ਼ਾਰ ਤੇਈ ਤੱਕ ਦੋ ਸੌ ਛਿਆਹਠ ਮੌਤਾਂ ਹੋਈਆਂ ਇਸ ਨਸ਼ੇ ਨਾਲ। ਉਸ ਤੋਂ ਬਾਅਦ ਇੱਕ ਮਾਰਚ ਤੋਂ ਲੈ ਕੇ ਆਪ ਇਸ ਮਾਰਚ ਤੱਕ ਇੱਕ ਸੌ ਉਣਾਹਠ ਮੌਤਾਂ ਹੋ ਗਈਆਂ। ਇਹ ਜਿਹੜੇ ਜਿਹੜੇ ਬਾਹਰਲੇ ਮੁਲਕ ਆ, ਉਹ ਆਪਣੇ ਤੋਂ ਮੇਰਾ ਖਿਆਲ ਹੈ ਵੀ ਜ਼ਿਆਦਾ ਤੇਜ਼ ਆ, ਉਹਨਾਂ 'ਚ ਲੀਗਲ ਆ। ਤੇ ਆਪਾਂ ਨੂੰ ਆਪਣੇ ਪੰਜਾਬ ਦੀ ਜਵਾਨੀ ਬਚਾਉਣ ਵਾਸਤੇ ਜਾਂ ਅੱਜ ਜੋ ਨਸ਼ਿਆਂ ਦੇ ਵਿੱਚ ਸਾਰਾ ਮੁਲਕ ਸਮੈਕਾਂ ਦੇ ਵਿੱਚ ਤੁਰ ਪਿਆ, ਹਰ ਇੱਕ ਬੰਦੇ ਦਾ ਜ਼ੋਰ ਲੱਗਾ, ਗੋਲੀਆਂ ਆ ਰਹੀਆਂ ਆ, ਜਿਹੜੇ ਸੈਂਟਰ ਖੁੱਲ ਗਏ ਆ, ਇਹ ਆਉਣ ਵਾਲੀ ਜਿਹੜੀ ਜਵਾਨੀ ਉਹ ਬਿਲਕੁਲ ਖਤਮ ਹੋ ਜੂਗੀ। ਇਹ ਜਿਹੜਾ ਨਸ਼ਾ ਆ, ਇਹ ਕੁਦਰਤੀ ਨਸ਼ਾ ਆ, ਜਿਹੜਾ ਪੋਸਤ ਆ, ਇਹ ਖੇਤੀ ਆ, ਰਾਜਸਥਾਨ ਚ ਹੋ ਰਹੀ ਆ, ਇਹ ਐਮਪੀ ਚ ਹੋ ਰਹੀ ਆ, ਮੱਧ ਪ੍ਰਦੇਸ਼, ਹਰ ਇੱਕ ਥਾਂ ਹੋ ਰਹੀ ਹੈ। ਤੇ ਇਹਦੇ ਚ ਆਪਣਾ ਇੱਕ ਤੇ ਪੰਜਾਬ ਦਾ ਰੈਵਨਿਊ ਵਧੂਗਾ, ਉਹਦੇ ਚ ਇਤਰਾਜ਼ ਨਹੀਂ ਵੈਸੇ ਚਾਹੀਦਾ। ਹਿਮਾਚਲ ਉਹਨੂੰ ਸ਼ੁਰੂ ਕਰਨ ਵਾਲਾ, ਬਾਹਰਲੇ ਮੁਲਕਾਂ 'ਚ ਬਹੁਤ ਚ ਇਹ ਹੋ ਚੁੱਕਾ। ਇਹ ਸਾਰੇ ਭਾਵੇਂ ਵਿਰੋਧੀ ਧਿਰ ਆ, ਇਹਨਾਂ ਦਾ ਵੀ ਜੀ ਕਰਦਾ ਗੱਲਾਂ ਕਰਨ ਨੂੰ, ਪਰ ਡਰਦੇ ਸਾਰੇ ਹੀ ਆ ਵੀ ਇਹ ਮੇਰੇ ਤੇ ਤਵਾ ਲੱਗੂਗਾ। ਅੰਦਰੂਨੀ ਸਾਰੇ ਖੁਸ਼ ਆ, ਅੰਦਰੋਂ ਜਿੰਨੇ ਵੀ ਚਾਹੇ ਅਫਸਰ ਬੈਠੇ ਆ ਸਾਰੇ, ਕੋਈ ਨਾ ਕੋਈ ਮਾੜਾ ਮੋਟਾ ਇਸ ਚੀਜ਼ ਵੱਲ ਧਿਆਨ ਰੱਖਣ ਤੇ ਇਹਦੇ ਵੱਲ ਜ਼ਰੂਰ ਬਾਹਰਲੇ ਮੁਲਕਾਂ ਦੇ ਵਿੱਚ ਜੇ ਨਹੀਂ ਤਾਂ ਅਜੇ ਤਜਵੀਜ਼ ਤੇ ਠੇਕੇ ਜ਼ਰੂਰ ਖੋਲੇ ਜਾਣ, ਤਾਂ ਕਿ ਜਿਹੜੀ ਸਾਡੀ ਉਹ ਜਵਾਨੀ ਆ ਉਹ ਸਿੰਥੈਟਿਕ ਨਸ਼ਿਆਂ ਤੋਂ ਬਚ ਸਕੇ।
ਠੀਕ ਹੈ, thank you, thank you.